ਪਿਛਲੇ ਕੁਝ ਦਿਨਾਂ ਤੋਂ Sagar Di Vohti ਗੀਤ ਹੀ ਸਾਰੇ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਹੈ। ਆਮ ਲੋਕਾਂ ਤੋਂ ਲੈ ਕੇ ਪੰਜਾਬੀ ਇੰਡਸਟਰੀ ਦੇ ਨਾਮੀ ਸਿੰਗਰ ਵੀ ਇਸ ਗੀਤ ਉੱਪਰ ਰੀਲਾਂ ਬਣਾ ਰਹੇ ਹਨ। ਪਰ ਉੱਥੇ ਹੀ ਹੁਣ Sagar Di Vohti ਗੀਤ ਦੇ ਸਿੰਗਰ ਸਤਨਾਮ ਸਾਗਰ ਬਾਰੇ ਲਾਲੀ ਬਟਾਲੇ ਵਾਲੇ ਨੇ ਖੁਲਾਸਾ ਕੀਤਾ ਹੈ ਕਿ ਕਿਵੇਂ ਸਿੰਗਰ ਸਤਨਾਮ ਸਾਗਰ ਨੂੰ ਪਹਿਲਾਂ ਸਟੇਜ ਤੇ ਕੁਝ ਲੋਕਾਂ ਵੱਲੋਂ ਕੁਟਾਪਾ ਚਾੜ੍ਹਿਆ ਗਿਆ ਸੀ ਤੇ ਫਿਰ ਨਿਹੰਗ ਸਿੰਘਾਂ ਨੇ ਇੱਕ ਚੌਂਕ ਵਿੱਚ ਘੇਰ ਕੇ ਕੁਟਾਪਾ ਚਾੜ੍ਹਿਆ ਸੀ। ਤੁਸੀਂ ਵੀ ਦੇਖੋ ਲਾਲੀ ਬਟਾਲਾ ਵੀਰ ਦੀ ਇਹ ਪੂਰੀ ਵੀਡੀਓ, ਜਿਸ ਵਿੱਚ ਉਹ ਸਭ ਕੁਝ ਦੱਸ ਰਿਹਾ ਹੈ।
Sagar Di Vohti ਲੈਂਦੀ ਇੰਡੀਕਾ ਚਲਾ। ਬਾਈ ਜੀ, ਸਾਗਰ ਦਾ ਦੋ ਵਾਰੀ ਕੁਟਾਪਾ ਲੱਥਾ। ਇੱਕ ਵਾਰ ਤੇ ਇਹਨੇ ਸਟੇਜ ਤੇ ਸਾਹਮਣੇ ਬੈਠੇ ਲੋਕਾਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਭੈਣ ਨੂੰ ਤੇ ਪੁੱਛੀ ਜਾਂਦੇ, ਜੀਜੇ ਨੂੰ ਵੀ ਪੁੱਛ ਲਓ। ਤੇ ਸਟੇਜ ਤੋਂ ਲਾਹ ਕੇ ਇਹਦਾ ਕੁਟਾਪਾ ਲਾਹਿਆ ਸੀਗਾ। ਤੇ ਜਿਹੜੇ ਆਹ ਗਾਣੇ ਚੱਲਣ ਡਏ ਆ ਨਾ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਹਾਂ, ਇਹ ਉਦੋਂ ਦੇ ਪੁਰਾਣੇ ਗਾਣੇ ਆ। ਸਾਗਰ ਦਾ ਇੱਧਰ ਪਿੰਡ ਆ ਅੰਮ੍ਰਿਤਸਰ ਵਾਲੇ ਬੰਨੇ, ਗੰਡੀਵਿੰਡ ਪਿੰਡ ਆ। ਤੇ ਉਸ ਟਾਈਮ ਤੇ ਮੇਲਿਆਂ ਦੇ ਵਿੱਚ ਬੜਾ ਮਸ਼ਹੂਰ ਹੁੰਦਾ ਸੀਗਾ। ਉਹ ਤੇ ਮੈਂ ਫੋਟੋ ਅੱਜ ਇਸ ਕਰਕੇ ਲਾਈ ਆ ਵੀ ਹਰ ਜਣਾ ਖਣਾ ਦੂਜਾ ਤੀਜਾ ਵੀਡੀਓ ਬਣਾਈ ਜਾਂਦਾ ਵੇ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸਿਆ ਜਾਵੇ ਵੀ ਇਹਨੇ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਦਾ ਕੋਈ ਮਜ਼ਾਕ ਉਡਾਇਆ ਸੀ ਜਾਂ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਬਾਰੇ ਜਾਂ ਗੁਰੂ ਗੋਬਿੰਦ ਸਿੰਘ ਬਾਰੇ ਮਾੜਾ ਬੋਲਿਆ ਸੀ। ਉਹ ਕਿਤੇ ਨਾ ਕਿਤੇ ਉਹ ਵੀਡੀਓ ਨਿਹੰਗਾਂ ਸਿੰਘਾਂ ਵੱਲੋਂ ਬਣਾਈ ਗਈ ਸੀ, ਇਹਦਾ ਕੁਟਾਪਾ ਲੱਥ ਗਿਆ। ਅਜੇ ਵੀ ਕਿਤੇ ਨਾ ਕਿਤੇ ਪਈ ਹੋਊਗੀ, ਤੇ ਇਹਨੇ ਮਾਫੀਆਂ ਮੰਗੀਆਂ ਸੀਗੀਆਂ। ਉਦੋਂ ਵੀ ਇਹਦਾ ਬੜਾ ਚਰਚਾ 'ਚ ਨਾਂ ਆਇਆ ਸੀ, ਚੌਂਕ 'ਚ ਖਿਲਾਰ ਕੇ ਬਹੁਤ ਕੁੱਟ ਕੁਟਾਪਾ ਹੋਇਆ ਸੀ, ਗੁਰੂ ਗੋਬਿੰਦ ਸਿੰਘ ਤੇ ਇਹਨਾਂ ਨੇ ਮਾੜਾ ਚੰਗਾ ਬੋਲਿਆ ਸੀ ਤੇ ਮੁੜ ਕੇ ਮਾਫੀ ਵੀ ਮੰਗੀ ਸੀ। ਤੇ ਆ ਹੁਣ ਇਸ ਕਰਕੇ ਚੀਜ਼ ਸਾਹਮਣੇ ਲਿਆਂਦੀ ਕਿ ਜਿੰਨੀ ਤੁਸੀਂ ਹਨੇਰੀ ਲਿਆਂਦੀ ਆ ਨਾ, ਇਹਦਾ ਦੂਜਾ ਪਾਸਾ ਵੀ ਵੇਖੋ।